ਹਸਪਤਾਲ ਬਬਰੀ ਵਿੱਚ ਪਹੁੰਚੇ ਆ ਇੱਥੇ ਸਾਡੇ ਇੱਕ ਕਿਸਾਨ ਜੋ ਕਿ ਬਹੁਤ ਗਰੀਬ ਆਦਮੀ ਹੈ ਉਹਦੇ ਬੇਟੇ ਦਾ ਇਹਦੇ ਬੇਟੇ ਦਾ ਡਾਕਟਰ ਵਿਸ਼ਾਲ ਨੇ 1 ਨਵੰਬਰ ਨੂੰ ਹਰਨੀਆਂ ਦਾ ਆਪਰੇਸ਼ਨ ਕੀਤਾ ਜਿਹੜਾ ਕਿ ਆਪਰੇਸ਼ਨ ਥੀਏਟਰ ਚ ਜਾਣ ਤੋਂ ਬਾਅਦ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਸ਼ਿਵਲ ਦਾ ਰੱਖਿਆ ਹੋਇਆ ਜਿਹੜੀ ਗਰਦਾਸਪੁਰ ਦੇ ਅੰਦਰ ਮੈਡੀਕਲ ਸਟੋਰ ਚਲਾਉਂਦਾ ਔਰ ਦਿਨ ਦੇ ਟਾਈਮ ਡਾਕਟਰ ਦੇ ਬਰਾਬਰ ਬੈਠ ਕੇ ਟੇਬਲ ਦੇ ਉੱਪਰ ਮਰੀਜ਼ਾਂ ਨੂੰ ਗਮਰਾਹ ਕਰਕੇ ਉਹਨਾਂ ਦੀ ਜੇਬ ਚੋਂ ਰਿਸ਼ਵਤ ਲੈ ਕੇ ਡਾਕਟਰ ਦੇ ਨਾਲ ਸ਼ਾਂਜੀ ਕਰਕੇ ਉਹ ਰਿਸ਼ਵਤ ਹਾਜਮ ਕੀਤੀ ਜਾਂਦੀ ਹੈ ਡਾਕਟਰ ਔਰ ਮਰੀਜ਼ ਔਰ ਉਹ ਕੰਪਿਊਟਰ ਤਿੰਨੋਂ ਆਪਰੇਸ਼ਨ ਥੀਟਰ ਦੇ ਅੰਦਰ ਜਾਂਦੇ ਆ ਉਹਦੇ ਤੋਂ 10 ਮਿੰਟ ਜਾਂ 15 ਮਿੰਟ ਬਾਅਦ ਕੰਪਿਊਟਰ ਬਾਹਰ ਆਉਂਦਾ ਉਹ ਆ ਕੇ ਇਸ ਕਿਸਾਨ ਨੂੰ ਕਹਿੰਦਾ ਕਿ ਅੰਦਰ ਆਪਰੇਸ਼ਨ ਕਰਨ ਲਈ ਬਲੇਟ ਪੱਟੀਆਂ ਜਾਂ ਹੋਰ ਸਮਾਨ ਦੀ ਲੋੜ ਹੈ 3000 ਰੁਪਇਆ ਦੋ ਇਹਦੇ ਕੋਲੋਂ 3000 ਰੁਪਇਆ ਲਿਆ ਜਾਂਦਾ ਉਹਦੇ ਤੋਂ ਡੇਢ ਘੰਟੇ ਬਾਅਦ ਉਹੀ ਕੰਪਾਊਂਡਰ ਵਾਪਸ ਆਉਂਦਾ ਆ ਕੇ ਕਹਿੰਦਾ ਬੱਚੇ ਦਾ ਆਪਰੇਸ਼ਨ ਸੀਰੀਅਸ ਹੈ ਡਾਕਟਰ ਦੇ ਵੱਸ ਦੀ ਗੱਲ ਨਹੀਂ ਏ ਔਰ ਉਹਨੂੰ ਨਵਾਂ ਬਾਹਰੋਂ ਸ਼ਿਵਲ ਤੋਂ ਡਾਕਟਰ ਬੁਲਾਉਣਾ ਪਏਗਾ ਜਿਹਦੀ 60000 ਰੁਪਇਆ ਫੀਸ ਹੈ ਔਰ ਉਹਦੇ ਤੋਂ ਬਾਅਦ ਜਦੋਂ ਇਹ ਬੰਦਾ ਰੋਂਡਾ ਪੈਂਦਾ ਇਹਦੀ ਮਿਸ਼ ਜਰੋਂਦੀ ਹੈ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਮਾ ਤੜੋ ਮੈਂ ਤੁਹਾਡੀ ਮਦਦ ਕਰਨਾ ਮੈਂ 20000 ਰੁਪਇਆ ਜ ਤੁਹਾਡੀ ਗੱਲ ਕਰਵਾ ਦੇਣਾ ਇਹਨਾਂ ਦੇ ਅੱਗੋਂ ਫਿਰ ਰੋਣ ਤੋਂ ਬਾਅਦ 18000 ਰੁਪਏ ਚ ਗੱਲ ਮੁੱਕਦੀ ਆ ਔਰ 18000 ਰੁਪਇਆ ਜਿੱਥੇ ਡਾਕਟਰ ਜਿਸ ਕਮਰੇ ਵਿੱਚ ਆਪਣਾ ਡਰੈਸ ਚੇਂਜ ਕਰਦੇ ਆ ਆਪਰੇਸ਼ਨ ਥੀਟਰ ਜਾਣ ਤੋਂ ਆਪਰੇਟੇਡ ਥੀਟਰ ਜਾਣ ਤੋਂ ਪਹਿਲਾਂ ਉੱਥੇ ਜਾ ਕੇ 18000 ਰੁਪਇਆ ਲਿਆ ਜਾਂਦਾ ਉਹਦੇ ਤੋਂ ਬਾਅਦ ਬੱਚੇ ਨੂੰ ਆਪਰੇਸ਼ਨ ਥੀਟਰ ਤੋਂ ਬਾਹਰ ਕੱਢਿਆ ਜਾਂਦਾ ਜੀ 45 ਮਿੰਟ ਬਾਅਦ 10 ਦਿਨ ਰੱਖਣ ਤੋਂ ਬਾਅਦ ਬੱਚਾ ਘਰ ਚਲਾ ਜਾਂਦਾ ਪਰ ਬੱਚੇ ਦਾ ਆਪਰੇਸ਼ਨ ਨਹੀਂ ਹੋਇਆ ਬੱਚਾ ਉਸੇ ਤਰ੍ਹਾਂ ਬਿਮਾਰ ਰਿਹਾ ਅੱਜ ਦੀ ਡੇਟ ਦੇ ਵਿੱਚ ਬੱਚਾ ਅੰਮ੍ਰਿਤਸਰ ਦੇ ਸ਼ਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ ਜਿਹਦੀ ਮੈਂ ਤੁਹਾਨੂੰ ਫੋਟੋ ਵੀ ਦਿਖਾ ਸਕਦਾ ਇਹ ਵੇਖੋ ਬੱਚਾ ਬੈੱਡ ਦੇ ਉੱਪਰ ਪਿਆ ਹੋਇਆ ਹੈ ਔਰ ਉਹਦਾ ਇਲਾਜ ਚੱਲ ਰਿਹਾ ਜੀ ਇਹ ਬੱਚਾ ਜਿਹੜਾ ਅੰਮ੍ਰਿਤਸਰ ਸ਼ਿਵਲ ਹਸਪੀਟਲ ਦੇ ਵਿੱਚ ਦਾਖਲ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਹੈ ਜਿਹਦਾ ਰੋਜ਼ ਖਰਚਾ ਆ ਰਿਹਾ ਤੇ ਬਾਪ ਉਹ ਖਰਚਾ ਦੇਣ ਤੇ ਵੀ ਕਾਬਿਲ ਨਹੀਂ ਹੈ ਪਰ ਉਹ ਵਿਚਾਰਾ ਕਿੱਥੋਂ ਆਪਣੇ ਬੱਚੇ ਨੂੰ ਬਚਾਉਣ ਲਈ ਪੈਸੇ ਕਰਜ਼ੇ ਤੇ ਚੁੱਕ ਕੇ ਆਪਣੇ ਬੱਚੇ ਦਾ ਇਲਾਜ ਕਰਾ ਰਿਆ ਇਸ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਸਰਕਾਰ ਇੱਥੋਂ ਦੇ ਚੇਅਰਮੈਨ ਜੋ ਆਮ ਆਦਮੀ ਪਾਰਟੀ ਦੇ ਆ ਬਹਿਲ ਸਾਹਿਬ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਹਸਪਤਾਲ ਦੀ ਹਾਲਤ ਵੱਲ ਧਿਆਨ ਦਿੱਤਾ ਜਾਏ ਮਰੀਜ਼ਾਂ ਦੀ ਜਿਹੜੀ ਲੋਟ ਹੋ ਰਹੀ ਆ ਲੋਟ ਨੂੰ ਬਚਾਇਆ ਜਾਏ ਤਾਂ ਕਿ ਅੱਗੇ ਆਉਣ ਵਾਲੇ ਮਰੀਜ਼ ਵੀ ਜੋ ਹੈ ਉਹ ਵੱਜਣ ਸਾਡਾ ਮੁੱਖ ਮੰਤਰੀ ਕਹਿੰਦਾ ਕਿ ਹੜਤਾਲ ਵਾਲਾ ਡਾਕਟਰ ਜਾਏਗਾ ਪ੍ਰਾਈਵੇਟ ਸਟੋਰ ਤੋਂ ਦਵਾਈ ਲਿਆ ਕੇ ਦੇਵੇਗਾ ਪਰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਇਹਦੇ ਕੋਲੋਂ ਜੋ 21000 ਰੁਪਏ ਚਲਾ ਗਿਆ ਉਹ ਕਿਸ ਡਾਕਟਰ ਦੀ ਜੇਬ ਵਿੱਚ ਗਿਆ ਔਰ ਕਿੱਥੇ ਗਿਆ ਮੁੱਖ ਮੰਤਰੀ ਸਾਹਿਬ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆਂ ਸਾਰੀ ਸੰਗਤ ਵੱਲੋਂ ਕਿ ਇਸ ਮਸਲੇ ਨੂੰ ਗੰभीरता ਨਾਲ ਲੈਂਦੇ ਹੋਏ ਏਜ ਮੇਰੇ ਵੀਰ ਨੂੰ ਇਨਚਾਰਜ ਦਵਾਇਆ ਜਾਏ ਕਿੰਨੀ ਏਜ ਆ ਬੱਚੇ ਦੀ ਤੇ ਕੀ ਕਾਰਵਾਈ ਚਾਹੁੰਦੇ ਹੋ ਡਾਕਟਰ ਦੇ ਖਿਲਾਫ ਬੱਚਾ 17 ਸਾਲ ਦੀ ਏਜ ਆ ਜੀ ਬੱਚਾ ਅੱਜ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਉਹਦੇ ਦੋਨੋਂ ਸਾਈਡ ਹਰਨੀਆਂ ਹੋ ਗਈਆਂ ਨੇ ਔਰ ਇਨਸਪੈਕਸ਼ਨ ਇੰਨੀ ਜ਼ਿਆਦਾ ਹੋ ਗਈ ਆ ਜੋ ਮੈਂ ਤੁਹਾਨੂੰ ਦਿਖਾ ਰਿਹਾ ਕਿ ਬੈੱਡ ਦੇ ਉੱਪਰ ਬੱਚਾ ਪਿਆ ਉਹਦੀ ਜ਼ਿੰਦਗੀ ਦਾ ਵੀ ਨਹੀਂ ਪਤਾ ਅਸੀਂ ਕਹਿੰਦੇ ਆ ਕਿ ਇਸ ਬੱਚੇ ਦਾ ਇਲਾਜ ਵੀ ਡਾਕਟਰ ਵੱਲੋਂ ਕਰਵਾਇਆ ਜਾਏ ਤੇ ਉੱਥੇ ਉਹਦੇ ਤੇ ਡਾਕਟਰ ਤੇ ਬੰਦੀ ਜੋ ਰਿਸ਼ਵਤ ਦੀ ਕਾਰਵਾਈ ਆ ਉਹ ਵੀ ਕੀਤੀ ਜੀ ਵੈਲੋਂ ਦੀ ਸ਼ਿਕਾਇਤ ਕੋਈ ਕੰਪਲੇਂਟ ਆਈ ਸੀ ਮੈਨੂੰ ਕਿ ਡਾਕਟਰ ਵਿਸ਼ਾਲ ਨੇ ਕਪਰੇਸ਼ਨ ਕੀਤਾ ਹੈ ਤੇ ਕੋਈ ਉਹਦੇ ਨਾਲ ਕੋਈ ਬਾਹਰ ਦਾ ਬੰਦਾ ਕੋਈ ਕੰਪੋਰਟ ਲੱਗਾ ਜਿਹਨੇ ਪੈਸੇ ਲਏ ਦੇ ਕੋਲ ਤੇ ਮੈਂ ਉਹਨਾਂ ਦੋਨਾਂ ਤਰ੍ਹਾਂ ਦੇ ਬਿਆਨ ਲਿਆ ਹੈ ਬਿਆਨ ਲੈਣ ਤੋਂ ਬਾਅਦ ਮੈਂ ਇੱਕ 3 ਮੈਂਬਰ ਕਮੇਟੀ ਮੈਂ ਆਈ ਹੈ ਜਿਹੜੀ ਚ ਐਕਸਪਰਟ ਡਾਕਟਰ ਇੱਕ ਸਰਜਰੀ ਸਪੈਸ਼ਲਿਸਟ ਇੱਕ ਮੈਂ ਮੈਡੀਕਲ ਕੋ ਐਕਸਪਰਟ ਤੇ ਇੱਕ ਸਾਈਕੀਆਟ੍ਰੀ ਡਾਕਟਰ ਤਿੰਨਾਂ ਕਮੇਟੀ ਮੈਂ ਆਈ ਹੈ ਜਿਹੜੇ ਦੋਨਾਂ ਤਰ੍ਹਾਂ ਨੂੰ ਬੁਲਾ ਕੇ ਉਹਦੇ ਜੋ ਬਿਆਨ ਹੈ ਉਹ ਬਿਆਨ ਲੈ ਕੇ ਕਰਕੇ ਉਹਦੇ ਕਮੇਟੀ ਜੋ ਰਿਪੋਰਟ ਵਿੱਚ ਦੇਣਗੇ ਜੋ ਸਰਪੋਰਟਸ ਵਿੱਚ ਲੱਗਾ ਕਿਸੇ ਕਿਸੇ ਦਾ ਦੋਸ਼ ਹੈਗਾ ਫਿਰ ਨਿਜਮਾਨ ਤਰ ਤਰ ਮੈਂ ਉਚਿਤ ਕਰ ਲਿਖਦੇ ਉਹਦੇ ਗੈਸਟ ਕਰਨ ਲਿਖਦਾ ਸਰ ਕਰਦਾਂਗੇ ਪਰ ਉਹਨਾਂ ਵਿੱਚ ਇੱਕ ਲੜਕਾ ਜੋ ਬਿਆਨ ਨਾਇਕ ਲੜਕਾ ਬਾਹਰ ਦਾ ਹੈ ਕੋਈ ਜਿਹੜਾ ਜਿੰਨੇ ਪੈਸੇ ਲਿਆ ਉਹ ਡਾਕਟਰ ਉੱਪਰ ਡਾਇਰੈਕਟ ਅਪਰੋਚ ਨਹੀਂ ਲਾ ਰਿ ਲਵਾ ਰਿ ਡਾਕਟਰ ਕੋਲ ਭਰ ਉਹਨੂੰ ਸਾਨੂੰ ਬਰਾਬਰ ਸੇ ਪ੍ਰੋਬਲਮ ਆ ਰਹੀ ਥੋੜੀ ਜੀ ਨਾ ਉਹ ਲੜਕਾ ਬਾਹਰ ਉਹ ਕਹਿ ਰਿਹਾ ਕਿ ਉਹਦੇ ਥਰੂ ਡਾਕਟਰ ਸਾਹਿਬ ਨੂੰ ਪੈਸੇ ਲਿਆ ਪਰ ਉਹ ਡਾਕਟਰ ਵਿਸ਼ਾਲ ਕਹਿੰਦੇ ਕੋ ਡਾਕਟਰ ਮੇਰਾ ਲੜਕਾ ਨਹੀਂ ਹੈ ਲੜਕਾ ਬਾਹਰ ਤੋਂ ਐਮ ਆ ਰਿਹਾ ਹੈ ਲੜਕੇ ਨੇ ਮੈਨੂੰ ਫੋਨ ਨਾ ਫੋਨ ਤੇ ਲੜਕਾ ਬੁਲਾਇਆ ਸੀਗਾ ਪਰ ਉਹ ਕਹਿੰਦਾ ਉਹ ਹੈ ਕਿ ਕਦਮ ਮੈਂ ਖਾਸ ਕਰ ਕਦੀ ਕਦੀ ਆਣਾ ਮੈਂ ਮੈਂ ਤੇ ਐਮ ਆ ਦਾ ਕੰਮ ਕਰਦਾ ਹੈ ਉਹ ਬਿਲਕੁਲ ਨਹੀਂ ਕਰਦਾ ਮੈਂ ਪੈਸੇ ਨਹੀਂ ਲੈਂਦਾ ਔਰ ਸਾਈਡਰ ਬੰਦਾ ਉਸ ਤੇ ਜੋ ਲੋਡ ਹੈਗਾ ਵੀ ਆ ਕੇ ਉਹ ਡਾਕਟਰ ਕਰ ਬਿਲਕੁਲ ਆਊਟ ਨਹੀਂ ਹੈ ਬਿਲਕੁਲ ਆਊਟ ਨਹੀਂ ਹੈ ਫਿਰ ਉਹ ਬੰਦਾ ਕੀ ਕਰਾਉਂਦਾ ਬਾਕੀ ਜਿਉਂ ਬੰਦਾ ਜਿਸੀਂ ਇਨਕੁਆਰੀ ਕਰ ਰਹੇ ਜੀਓਸ ਦਾ ਕੋਈ ਪੈਕੇਜ ਹੋਇਆ ਕੁਝ ਹੀ ਹੋਇਆ ਤੇ ਅਸੀਂ ਉਹਦੇ ਅਗੇਂਸ ਕਾਰਵਜ ਜ਼ਰੂਰ ਕਰਾਂਗੇ ਕਾਨੂੰਨ ਲਿਖ ਕੇ ਲਿਖਾਂਗੇ ਪਰਵਾਰ ਕੀ ਕਹਿ ਰਿਹਾ ਕਿੰਨੇ ਪੈਸੇ ਦਾ ਲੈਣ ਦਾ ਹੋਇਆ ਪਰਵ ਇਹ ਕਾਦਾ ਪ੍ਰੈਸ਼ਨ ਸੀਗਾ ਇਹ ਇਹ ਵੈਰੀਕੋਸ ਦਾ ਪ੍ਰੈਸ਼ਨ ਸੀਗਾ ਮਾਮੂਲੀਆ ਪ੍ਰੈਸ਼ਨ ਦਾ ਛੋਟਾ ਪ੍ਰੈਸ਼ਨ ਹੁੰਦਾ ਕਫੀ ਉਹ ਕਹ ਰਹੇ ਆਪਰੇਸ਼ਨ ਵੀ ਨਹੀਂ ਕੀਤਾ ਪੈਸੇ ਵੀ ਲੈ ਲਏ ਉਹ ਹੁਣ ਉਹਦੀ ਉਹਦੀ ਕਰ ਰੇ ਇਨਕੁਆਇਰੀ ਕਰ ਰੇ ਸਾਰੀ ਅਸੀਂ ਦਰਦਾ ਇੱਧੇ ਪੈਸੇ ਬੰਦੇ ਨੇ ਪ੍ਰੈਸ਼ਨ ਦੇ ਜਾਂ ਬਿਲਕੁਲ ਸਰਕਾਰੀ ਕੋਈ ਪੈਸਾ ਨਹੀਂ ਬੰਦਾ ਟੋਟਲ ਫਰੀ ਹੁੰਦਾ ਰਹਿੰਦਾ ਖੋਨੇ ਡਾਕਟਰ ਮੁਰਦਾਬਾਦ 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 ਹਸਪਤਾਲ ਦਾ ਕਟਿਆ ਪ੍ਰਬੰਧ ਮੁਰਦਾਬਾਦ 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 ਸਰਕਾਰ ਮੁਰਦਾਬਾਦ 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 ਤਾਵੇ ਦੇ ਫੁਕਰ ਨਾਲ ਮੁੱਖ ਮੰਤਰੀ ਮੁਰਦਾਬਾਦ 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 ਜਿਗਵਦ ਖੋ ਡਾਕਟਰ ਮੁਰਦਾਬਾਦ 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 ਡਾਕਟਰ ਵਿਸ਼ਾਲ ਮੁਰਦਾਬਾਦ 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 ਨਿਸ਼ਬਤ ਲੈਣ ਵਾਲਾ ਡਾਕਟਰ ਮੁਰਦਾਬਾਦ ਮੁਰਦਾਬਾਦ ਨਹੀਂ ਚਲੇਗੀ ਨਹੀਂ ਚਲੇਗੀ ਵਿਜਵਤ ਖੋਰੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸਾਡਾ ਤੇ ਇੱਕ ਵਾਰੀ ਵੀ ਹੋ ਨੌਕਰੀਆਂ ਕਿਦਾਂ ਜਾਂਦੀਆਂ ਤੂੰ ਜਿਹੜਾ ਪੱਗਾ ਸਿਰ ਤੇ ਸਰ ਦਾ ਦੁੱਧ ਪੀ ਕੇ ਸੱਪਾਂ ਦੇ ਪੁੱਤ ਕਹਿੰਦੀ ਮਿੱਤ ਬੰਦੇ ਦੁੱਧ ਪਿਆ ਇਹਨਾਂ ਨੂੰ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਣੀ ਦੰਦਮਾ ਸਾਹਿਬ ਸਾਬੋ ਕੀ ਤਲਵੰਡੀ ਜਾਣਦੇ ਸੀ ਇਹਨਾਂ ਨੇ ਸਾਡੇ ਨਾਲ ਬਹੁਤ ਵਧੀਕੀ ਕੀਤੀ ਸਾਡੇ ਬੈਕ ਦੇ ਕੱਪੜਿਆਂ ਵਾਲੇ ਲਾਲੇ ਪਰਸੇ ਵੀ ਖੋਲੇ ਆ ਬਹੁਤ ਸਾਡੇ ਨਾਲ ਹੱਥੋਂ ਭਾਈ ਕੀਤੀ ਆ ਸਾਰੀ ਸੰਗਤ ਨੂੰ ਮੇਰੀ ਬੇਨਤੀ ਆ ਕਿ ਆਪ ਛੜਕਾ ਦੇ ਨਿਕਲੋ ਜਿਆਜਤ ਲਈ ਸਾਥ ਨਾ ਦਿੱਤਾ ਤਾਂ ਫਿਰ ਇਹਨਾਂ ਨੇ ਹਾਨੂੰ ਛੱਡਣਾ ਨਹੀਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਰੇ ਪਾਜੇ ਸਾਰੀਆਂ ਵੀ ਤਾਂ ਪੇਜਾ ਢਾਡਾ ਇੱਕ ਵਾਰੀ ਵੀ ਹੋਣ ਨੌਕਰੀਆਂ ਤੇ ਜਾਂਦੀਆਂ ਤੁਸੀਂ ਜਿਹੜਾ ਪੱਗਾ ਸਿਰ ਤੇ ਸਰ ਦਾ ਦੁੱਧ ਪੀ ਕੇ ਸੱਪਾਂ ਦੇ ਪੁੱਤ ਕਣੀ ਮਿੱਤ ਬੰਦੇ ਦੁੱਧ ਆਹ ਮਾਈ ਦੁਜੀ ਕਾਲਾ ਸਾਹ ਮਾਈ ਦੇ ਕੀ ਮਤੇ ਅਸੀਂ ਤਾਂ ਦਮ ਦਾ ਸਾਹ ਸਾਬੋ ਕੀ ਕਲਵੰਡੀ ਜਾਣਦੇ ਸੀ ਇਹਨਾਂ ਨੇ ਸਾਡੇ ਨਾਲ ਬਹੁਤ ਵਧੀਆ ਕੀ ਕੀਤੀ ਸਾਡੇ ਬੈਗ ਦੇ ਕੱਪੜਿਆਂ ਵਾਲੇ ਲਾਲੇ ਪਰਸੇ ਵੀ ਭੋਲੇ ਆ ਬਹੁਤ ਸਾਡੇ ਨਾਲ ਹੱਥੋਂ